ਵੇਖ ਮੈਡਮ ਨੇ ਕੀ ਬਣਾਇਆ, ਚੌਲ ਬਣਾਏ ਆ, ਰਾਜਮਾਂਹ ਦੀ ਸਬਜ਼ੀ ਬਣਾਈ ਆ। ਸਬਜ਼ੀ ਤੇ ਇਹ ਬੜੀ ਸਵਾਦ ਬਣਾਉਂਦੀ ਆ।
ਮਾਸਾ ਮੇਰੇ ਲਈ ਵੀ ਰਹਿਣ ਦੇ ਆ ਸਬਜ਼ੀ, ਤੁਸੀਂ ਤਾਂ ਲੱਗਦਾ ਖਾ ਹੀ ਚੱਲੇ ਹੋ।
ਇੰਨੀ ਕੀ ਬਣਾਈ ਆ, ਹੋਰ ਨਹੀਂ ਬਣਾਈ ਸਬਜ਼ੀ? ਸਬਜ਼ੀਆਂ ਤੇ ਤੂੰ ਵੱਟ ਕਰਤੇ ਕਰ ਲਈ ਨਾ, ਬਹੁਤੀ ਸਵਾਦ ਬਣਾਈ ਨੇ। ਤੇ ਅੱਗੇ ਕੇਵਲ ਤੂੰ ਲੂਣ ਮਾਸਾ ਵੱਧ ਪਾ ਦਿੰਦੀ ਆ ਜਾਂ ਫਿਰ ਮਿਰਚ ਤੇਜ਼ ਹੁੰਦੀ ਆ, ਪਰ ਅੱਜ ਤੇ ਐ ਜਿੱਦਾਂ ਤੂੰ ਮਿੰਤੀ ਕਰ ਕਰਕੇ ਵਿੱਚ ਚੀਜ਼ਾਂ ਪਾਈਆਂ ਨੇ ਵੀ ਐ ਬਿਲਕੁਲ ਫਿੱਟ ਕੰਮ ਹੋਏ। ਮਜ਼ਾ ਆ ਗਿਆ ਪੂਰਾ ਨਜ਼ਾਰਾ। ਹਾਂ, ਤੂੰ ਵੀ ਖਾ ਜਲਦੀ ਜਲਦੀ, ਗਰਮਾ ਗਰਮ।
ਚੌਲ ਹੋ ਹੀ ਗਏ ਹੋਣੇ ਆ ਤੇ ਮੰਮੀ ਨੂੰ ਫੜਾ ਕੇ ਆਉਣੀ ਆ। ਲੈ, ਮੰਮੀ ਨੇ ਤੇ ਲੱਗਦਾ ਖਾ ਵੀ ਲਏ ਆ।
ਨਵ, ਇੱਧਰ ਆ, ਮੇਰੀ ਗੱਲ ਸੁਣੀ।
ਹਾਂਜੀ ਮੰਮੀ, ਦੱਸੋ।
ਚੌਲ ਹੋਏ ਨਹੀਂ ਅਜੇ?
ਬਣ ਗਏ ਨੇ ਮੰਮੀ, ਕਿਉਂ, ਕੀ ਗੱਲ?
ਜਾ ਮੈਨੂੰ ਫਿਰ ਲਿਆ ਕੇ ਦੇ, ਭੁੱਖ ਲੱਗੀ ਹੈ।
ਮੰਮੀ, ਤੁਸੀਂ ਖਾਦੇ ਨਹੀਂ ਹਲੇ?
ਨਹੀਂ, ਕਦੋਂ ਮੈਂ ਅਜੇ ਖਾਦੇ ਨੇ, ਤੂੰ ਆਂਦੀ ਹਜੇ ਮੈਂ ਦੱਬ ਦਿੱਤੀ ਹੈ।
ਤੇ ਮੰਮੀ, ਉਹ ਤੇ ਬਣ ਗਏ ਸੀ ਤੇ ਮੈਂ ਤੇ ਸੋਚਿਆ ਤੁਸੀਂ ਖਾ ਲਏ ਨੇ।
ਨਹੀਂ, ਮੈਂ ਤੇ ਖਾਦੇ ਹੀ ਨਹੀਂ, ਨਾ ਮੈਂ ਉੱਠੀ ਆ ਇੱਥੋਂ, ਉਦੋਂ ਦੀ ਮੈਂ ਇੱਥੇ ਬੈਠੀ ਆ।
ਚਲੋ ਫਿਰ ਕੋਈ ਨਹੀਂ, ਮੈਂ ਲੈ ਕੇ ਆਉਣੀ ਆ ਤੁਹਾਡੇ ਵਾਸਤੇ।
ਇੱਦਾਂ ਕਰਨੀ ਆ, ਧੋ ਛੱਡਣੀ, ਕਿਸੇ ਨੂੰ ਪਤਾ ਹੀ ਨਹੀਂ ਲੱਗੂਗਾ।
ਧੋਲਾ ਧੋਲਾ, ਤੇਰੇ ਦਿਲ 'ਚ ਕੀ ਕਿਸੇ ਨੂੰ ਕੁਝ ਪਤਾ ਨਹੀਂ ਲੱਗਾ ਹੈਗਾ? ਜਿਹੜੀਆਂ ਚਲਾਕੀਆਂ ਤੂੰ ਕਰਦੀ ਫਿਰਦੀ ਨਾ, ਮੈਨੂੰ ਸਾਰੀਆਂ ਪਤਾ ਨੇ।
ਨੀ ਕਿਹੜੀਆਂ ਚਲਾਕੀਆਂ ਕੀਤੀਆਂ ਮੈਂ?
ਤੇਰੇ ਹੱਥ ਟੁੱਟੇ, ਤੇਰੇ ਤੋਂ ਆਪ ਨਹੀਂ ਬਣ ਕੇ ਚੀਜ਼ ਖਾਧੀ ਜਾਂਦੀ ਹੈਗੀ, ਦੂਜਿਆਂ ਦੀ ਖਾਣ ਗਿੱਜੀ ਆ ਤੂੰ।
ਫਿਰ ਕੀ ਐ ਨੀ ਜੇ ਮਾਸਾ ਚੀਜ਼ ਲੈ ਹੀ ਲਈ ਆ।
ਕਿਉਂ ਤੂੰ ਲਏ? ਆਪ ਬਣਾਇਆ ਕਰ ਹਾਂ, ਜੋ ਮਰਜ਼ੀ ਤੇ ਖਾਇਆ ਕਰ। ਤੇਰੀਆਂ ਪਹਿਲੀਆਂ ਆਦਤਾਂ ਜਾਂਦੀਆਂ ਨਹੀਂ ਹੱਲੇ ਵੀ।
ਜੇ ਮੈਨੂੰ ਪਤਾ ਹੁੰਦਾ ਨਾ ਤੂੰ ਇੰਨੀਆਂ ਗੱਲਾਂ ਕਰਨੀਆਂ ਨੇ ਤੇ ਮੈਂ ਆਪ ਬਣਾ ਕੇ ਖਾ ਲੈਂਦੀ। ਮੈਂ ਕੂਕਰ ਇੰਨਾ ਭਰਿਆ ਸਬਜ਼ੀ ਦਾ ਤੇ ਬਾਅਦ ਚ ਇਹਨੇ ਸੁੱਟਣਾ ਹੀ, ਇਹਨੇ ਕਿਹੜਾ ਸਾਰਾ ਪਿੰਡ ਰਚਾਉਣਾ ਸੀ।
ਕਿਉਂ ਸੁੱਟਣਾ ਕਿਉਂ ਆ? ਅਸੀਂ ਰਾਤ ਨੂੰ ਕਿਤੇ ਜਾਣਾ ਸੀ? ਰਾਤ ਨੂੰ ਨਹੀਂ ਅਸੀਂ ਖਾ ਸਕਦੇ ਸਬਜ਼ੀ? ਬਾਰ-ਬਾਰ ਅਸੀਂ ਬਣਾਉਣ 'ਚ ਹੀ ਰਹਿਣਾ ਵਾ। ਨਾਲੇ ਤੂੰ ਮਾਸਾ ਕੁ ਜਿੰਨੀ ਲਈ ਆ, ਕੌਲਾ ਭਰ ਕੇ ਤੂੰ ਸਬਜ਼ੀ ਦਾ ਲੈ ਕੇ ਗਈ ਆ।
ਉਦਾਂ ਨਾ ਮੈਂ ਗੱਲ ਨਹੀਂ ਕਰਨਾ ਚਾਹੁੰਦੀ, ਜੇ ਹਾਂ ਗੱਲ ਤੇ ਆਈ ਆ, ਉਦੋਂ ਤੇ ਬੜੀ ਉੱਥੇ ਰੈਸਟੋਰੈਂਟ 'ਚ ਅੱਗੇ ਅੱਗੇ ਤੁਰੀ ਫਿਰਨ ਦੀ ਹਾਂ, ਸਾਨੂੰ ਤਾਂ ਉੱਥੇ ਬਹਿਣ ਲਈ ਵੀ ਨਹੀਂ ਤੂੰ ਥਾਂ ਦਿੱਤਾ।
ਮੈਂ ਤੈਨੂੰ ਕਿਹੜਾ ਫੜਿਆ ਸੀ ਵੀ ਤੂੰ ਬਹਿਣਾ, ਜਿੱਥੇ ਮਰਜ਼ੀ ਬਹਿੰਦੀ ਹੋ, ਕਿੰਨੀ ਜਗ੍ਹਾ ਹੈ ਉੱਥੇ ਬਹਿਣ ਨੂੰ।
ਢੁੱਕ ਕੇ ਤੂੰ ਬਹਿ ਗਈ, ਲੱਗਦਾ ਮੇਰੀ ਭੈਣ ਨਹੀਂ ਜਿੱਦਾਂ ਤੇਰੀ ਭੈਣ ਆਈ ਹੁੰਦੀ ਸੀ।
ਉਹਦੇ 'ਚ ਤੇਰੇ 'ਚ ਨਾ ਬੜਾ ਫਰਕ ਆ। ਪਤਾ ਕਿੰਨੀ ਚੰਗੀ ਸੀ ਉਹ, ਉਹ ਖੁਦ ਮੈਨੂੰ ਆਂਦੀ ਸੀ, ਦੀਦੀ ਮੇਰੇ ਕੋਲ ਆ ਜਾਓ, ਤੁਸੀਂ ਇੱਥੇ ਬੈਠੋ, ਤੇ ਮੈਂ ਉਹਨੂੰ ਕੀ ਆਂਦੀ ਕਿ ਮੈਂ ਨਹੀਂ ਤੇਰੇ ਕੋਲ ਆਣਾ। ਫਿਰ ਉਹਨੇ ਤੈਨੂੰ ਗੱਲਾਂ ਸੁਣਾਉਣੀਆਂ ਸੀ ਵੀ ਤੇਰੀ ਜਠਾਣੀ ਕਿੱਦਾਂ ਦੀ ਸੀ।
ਤੇ ਤੈਨੂੰ ਮੈਂ ਕਿਹਾ ਸੀ ਕੱਪੜੇ ਪਾ ਕੇ ਤੇ ਤੁਰ, ਜਾ ਕੇ ਤੇ ਪਹਿਲਾਂ ਗੱਡੀ ਵਿੱਚ ਬਹਿ ਗਈ ਹਾਂ।
ਗੁਰਲੀਨ, ਮੇਰੀ ਸੁਣ ਲੈ ਗੱਲ, ਮੈਂ ਆਪਣੇ ਆਪ ਨਹੀਂ ਹੈ ਗਈ। ਇਹੋ ਗੱਲ ਮੈਨੂੰ ਪਿੰਦਰ ਕਹਿੰਦੇ ਸੀ, ਉਹਨਾਂ ਤੋਂ ਸਗੋਂ ਮੈਂ ਵਾਧੂ ਦੀਆਂ ਝਿੜਕਾਂ ਖਾਧੀਆਂ। ਮੈਨੂੰ ਆਂਦੇ ਕਿ ਤੂੰ ਕਾਹਦੇ ਲਈ ਤਿਆਰ ਹੋ ਕੇ ਨਾਲ ਗਈ ਆ? ਲਵ ਨੇ ਕਿਹਾ ਸੀ ਮੰਮੀ ਨੂੰ ਕਿ ਭਾਬੀ ਨੂੰ ਕਹੋ ਤਿਆਰ ਹੋ ਜੇ।
ਅੱਛਾ, ਜੇ ਤਿਆਰ ਹੋਏ ਜਾਓਗੇ ਤੇ ਇਹ ਥੋੜਾ ਹੀ ਵੀ ਰੈਸਟੋਰੈਂਟ ਤੇ ਕਦੀ ਆਹ ਆਰਡਰ ਕਰ ਲਿਆ, ਕਦੀ ਆਹ ਆਰਡਰ ਕਰ ਲਿਆ, ਤੇ ਰਹਿੰਦਾ ਖੁੰਦਾ ਆਪਣਾ ਭਰਾ ਸੱਦ ਲਿਆ ਤੇ ਨਾਲ ਮੁੰਡਾ ਸੱਦ ਲਿਆ।
ਉਹ ਤੇ ਉੱਥੇ ਆਏ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਲਵ ਵੀ ਉਹਨਾਂ ਨੂੰ ਲੈ ਕੇ ਆਇਆ ਸੀ। ਤੈਨੂੰ ਉੱਥੇ ਕੁਝ ਨਹੀਂ ਪਤਾ ਲੱਗਦਾ ਹੈਗਾ, ਤੇਰਾ ਧਿਆਨ ਸਿਰਫ ਮੇਰੇ ਵਿੱਚ ਹੀ ਵੀ ਇਹ ਕੀ ਖਾਂਦੀ ਪੀਂਦੀ ਆ, ਹੋਰ ਪਾਸੇ ਵੀ ਧਿਆਨ ਦੇ ਲਿਆ ਕਰ।
ਮੇਰਾ ਧਿਆਨ ਸਾਰੇ ਬੰਨੇ ਹੀ, ਕਦੀ ਉਹਦੇ ਨਾਲ ਹੂਟੇ ਲੈਂਦੀ ਫਿਰਦੀ ਸੀ, ਗੁੱਸਾ ਤੇ ਮੈਨੂੰ ਬੜਾ ਹੈਗਾ ਈ, ਫਿਰ ਮੈਂ ਘੁੱਟ ਗਈ।
ਜੇ ਤੂੰ ਚੰਗੀ ਹੁੰਦੀ ਨਾ ਤੇ ਅਗਲੀ ਤੇਰੇ ਨਾਲ ਨਾਲ ਰਹਿੰਦੀ।
ਹਮ।
ਉਹਨੂੰ ਵੀ ਪਤਾ ਹੋਣਾ ਕਿ ਮੇਰੀ ਭੈਣ ਕਿੱਦਾਂ ਦੀ ਆ, ਤਾਂ ਹੀ ਤਾਂ ਉਹਨੇ ਤੈਨੂੰ ਚੱਜ ਸਵਾਦ ਨਾਲ ਕਵਾਇਆ ਨਹੀਂ ਕਿਤੇ।
ਨਹੀਂ, ਉਹਨੂੰ ਸਾਰਾ ਪਤਾ ਸੀ, ਉਹਨੂੰ ਮੈਂ ਦੱਸਿਆ ਵੀ, ਉਹ ਤੇ ਹੈ ਹੀ ਸ਼ਦੈਣ ਆ ਜਿਹੜੀ ਤੇਰੇ ਮਗਰ ਮਗਰ ਤੁਰੀ ਫਿਰਦੀ, ਕੀ ਪਤਾ ਕੀ ਤੂੰ ਛੱਡਣੀ ਆ ਤੂੰ ਮੱਥੇ 'ਚ।
ਮੈਂ ਤੇ ਉਹਨੂੰ ਕੁਝ ਵੀ ਨਹੀਂ ਕਿਹਾ ਹੈਗਾ, ਉਹ ਖੁਦ ਹੀ ਮੇਰੇ ਮਗਰ ਮਗਰ ਆਉਂਦੀ ਵੀ ਦੀਦੀ ਚਲੋ ਆਜੋ ਆਪਾਂ ਇੱਧਰ ਚੱਲੀਏ, ਦੀਦੀ ਆਪਾਂ ਇੱਧਰ ਚੱਲੀਏ, ਤੇ ਮੈਂ ਨਾ ਤੇਰੇ ਮੂੰਹ ਨੂੰ ਬਸ ਉੱਧਰ ਤੁਰੀ ਫਿਰਦੀ ਰਹੀ ਆ ਕਿ ਮੁੜ ਕੇ ਉਹ ਤੈਨੂੰ ਨਾ ਕੋਈ ਗੱਲਾਂ ਕਰਨ ਵੀ ਇਹ ਕਿੱਦਾਂ ਦੇ ਨੇ। ਨਾਲੇ ਘਰ ਵਿੱਚ ਤੇ ਸੌ ਗੱਲਾਂ ਹੋ ਜਾਂਦੀਆਂ ਵਾ, ਜ਼ਰੂਰੀ ਜਿਹੜਾ ਕੋਈ ਆਇਆ ਉਹਨੂੰ ਸੁਣਾਉਣੀ ਹੈ ਗੱਲ?
ਜਿੱਡੀ ਤੂੰ ਸਿਆਣੀ ਬਣਦੀ ਹੈ ਨਾ, ਏਡੀ ਸਿਆਣੀ ਨਹੀਂ ਹੈਗੀ। ਮੈਂ ਭਾਵੇਂ ਮੂੰਹ ਦੀ ਬੋਲੇ ਬੋਲੀ ਆ ਨਾ, ਤੇਰੇ ਦਿਲ 'ਚ ਮੈਲ ਪਤਾ ਕਿੰਨੀ ਆ, ਕਿੰਨੀ ਖੋਟ ਆ ਤੇਰੇ ਦਿਲ 'ਚ।
ਕਾਦੀ ਗੁਰਲੀਨ ਮੇਰੇ ਦਿਲ 'ਚ ਖੋਟ ਆ? ਨਾਲੇ ਮੈਂ ਤਾਂ ਜਾਂਦੀ ਵੀ ਨਹੀਂ ਹੈਗੀ। ਲਵ ਨੂੰ ਪੁੱਛ ਜਾ ਕੇ, ਉਹ ਮੰਮੀ ਦੇ ਤਰਲੇ ਮਾਰਨ ਡਿਆ ਸੀ ਕਿ ਭਾਬੀ ਨੂੰ ਕਹੋ ਤਿਆਰ ਹੋ ਜਾਣ ਤੇ ਚੱਲਣ ਸਾਡੇ ਨਾਲ, ਨਹੀਂ ਤੇ ਸਾਡੀ ਇੱਜ਼ਤ ਨਹੀਂ ਰਹਿਣੀ ਹੈਗੀ ਜੇ ਨਾ ਗਏ ਤੇ।
ਲਵ ਨਾਲ ਵੀ ਗੱਲ ਕਰਨੀ ਆ, ਜਿਹੜੇ ਤੇਰੇ ਤਰਲੇ ਮਾਰਦੇ ਫਿਰਦੇ ਸੀ। ਬੰਦਾ ਪੁੱਛੇ ਤੇਰੇ ਬੜਾ ਖੂਹ ਖਲੋਤਾ ਸੀ ਉੱਥੇ, ਮਾਰ ਪੀਜੇ ਖਾਂਦੀ ਫਿਰਦੀ ਸੀ ਜਿੱਦਾਂ ਪੀਜਿਆਂ ਤੇ ਲੱਗੀ ਸੀ। ਨਾਲ ਭਰਾ ਵੀ ਤੇਰਾ ਮਾਰ ਮਸਾਲੇ ਧੂਣ ਡਿਆ ਸੀ, ਜਿੱਦਾਂ ਇਹਨੇ ਇਹਦੀ ਭੈਣ ਨੇ ਪੈਸੇ ਦੇਣੇ ਦੇਣੇ ਤਾਂ ਸਾਡੀ ਜੇਬ 'ਚੋਂ ਜਾਣੇ ਸੀ।
ਗੁਰਲੀਨ, ਬਹੁਤੀਆਂ ਗੱਲਾਂ ਸੁਣਾਉਣ ਦੀ ਲੋੜ ਨਹੀਂ ਹੈਗੀ, ਐਸੇ ਗੱਲ ਤੋਂ ਡਰਦੀ ਤੇ ਮੈਂ ਜਾਂਦੀ ਨਹੀਂ ਹਾਂ। ਮੰਮੀ ਮੈਨੂੰ ਆਂਦੇ ਸੀ ਵੀ ਚੱਲ ਹੁਣ ਉਹ ਕਹਿਣ ਦਿਆ ਵਾ ਤੇ ਚੱਲ ਜਾ, ਨਾਲੇ ਨਵੇਂ ਸਮੇਂ ਉਹ ਆਏ ਨੇ, ਬੁਰੇ ਲੱਗੀਦਾ ਵਾ, ਜ਼ਰੂਰੀ ਤੁਸੀਂ ਉਹਨਾਂ ਨੂੰ ਸੁਣਾਉਣਾ ਵਾ ਵੀ ਸਾਡੇ ਵਿੱਚ ਆਹ ਗੱਲ ਹੋਈ ਆ? ਨਾਲੇ ਤੇਰੀ ਭੈਣ ਵੀ ਆਂਦੀ ਸੀ ਕਿ ਮੈਂ ਦੀਦੀ ਨੂੰ ਨਾਲ ਹੀ ਲੈ ਕੇ ਜਾਣਾ ਵਾ, ਮੈਂ ਤਾਂ ਤਿਆਰ ਹੋ ਕੇ ਗਈ ਹਾਂ, ਨਹੀਂ ਤੇ ਮੈਂ ਕਦੇ ਵੀ ਨਹੀਂ ਸੀ ਜਾਣਾ।
ਕੋਈ ਗੱਲ ਨਹੀਂ, ਉਹਨੂੰ ਮੈਂ ਆਪੇ ਸਮਝਾ ਲੈਂਦੀ। ਅੱਗੋਂ ਪਿੱਛੋਂ ਤੂੰ ਆਨੀ ਮੇਰੇ ਲੀੜੇ ਸੀਨ ਵਾਲੇ ਆ, ਕੋਈ ਕੰਮ ਹੋਏ ਉਦੋਂ ਨਹੀਂ ਤੂੰ ਕਹਿ ਸਕਦੀ ਮੈਂ ਜ਼ਰੂਰੀ ਸੂਟ ਦੇਣਾ ਸੀ?
ਗੁਰਲੀਨ, ਮੰਮੀ ਨੇ ਮੈਨੂੰ ਕਿਹਾ ਸੀ ਤੇ ਮੇਰੇ ਤੋਂ ਨਾ ਨਹੀਂ ਹੋਏ। ਮੰਮੀ ਮੈਨੂੰ ਆਂਦੇ ਸੀ ਵੀ ਜੇ ਤੂੰ ਸਿਆਣੀ ਆ ਨਾ ਤੇ ਚੁੱਪ ਕਰਕੇ ਕੱਪੜੇ ਪਾ ਕੇ ਤੇ ਤਿਆਰ ਹੋ ਕੇ ਚੱਲ ਜਾ, ਲਵ ਹੁਣ ਮੈਨੂੰ ਕਹਿ ਕੇ ਗਿਆ ਵਾ ਵੀ ਨਾ ਨਹੀਂ ਹੋਣੀ ਚਾਹੀਦੀ ਭਾਬੀ ਵੱਲੋਂ।
ਸਿਆਣੀ ਤੇ ਤੈਨੂੰ ਆਪੇ ਹੀ ਆ, ਸਾਰੀਆਂ ਚਲਾਕੀਆਂ ਤੇ ਤੈਨੂੰ ਹੀ ਆਉਂਦੀਆਂ, ਕਿਹਨੂੰ ਕਿਹਦੇ ਥਾਂ ਰੱਖਣਾ ਵਾ।
ਗੁਰਲੀਨ, ਬਹੁਤੀਆਂ ਗੱਲਾਂ ਨਾ ਸੁਣਾ, ਜਿੰਨੇ ਪੈਸੇ ਸਾਡੇ ਬਣਦੇ ਆ ਨਾ ਤੂੰ ਦੱਸ ਦੇ ਤੇ ਅਸੀਂ ਤੈਨੂੰ ਦੇ ਦਿੰਦੇ ਆ।
ਕੋਈ ਗੱਲ ਨਹੀਂ, ਤੂੰ ਦੇ ਦੀ, ਅੱਠ ਸੌ ਕੁ ਰੁਪਿਆ ਦੇ ਦੀ, ਬਾਣੇ ਤੇ ਜ਼ਿਆਦਾ ਵਾ।
ਤੇ ਜਿੰਨੇ ਬਣਦੇ ਤੂੰ ਓਨੇ ਦੱਸ, ਅੱਠ ਸੌ ਵੀ ਤੇ ਮੈਂ ਦੇਣਾ ਹੀ ਆ ਨਾ, ਜਿਹੜੇ ਹੋਰ ਦੋ ਚਾਰ ਸੌ ਬਣਦਾ ਉਹ ਵੀ ਦੱਸ ਦੇ, ਮੈਂ ਉਹ ਵੀ ਦੇ ਦਾਂਗੀ।
ਕੋਈ ਗੱਲ ਨਹੀਂ, ਦੇ ਦੀ, ਐਡਾ ਹੀ ਤੈਨੂੰ ਮਾਣ ਤੇ।
ਮਾਣ ਆ ਤੇ ਮਾਣ ਤੇ ਤੈਨੂੰ ਆ।
ਆਹੋ, ਹੈਗਾ ਹੀ ਮਾਣ, ਕੀ ਕਰ ਲੇਂਗੀ ਨੀ?
ਮੈਂ ਕੀ ਕਰਨਾ ਵਾ, ਕਰਨ ਵਾਲਾ ਤੇ ਸਭ ਕੁਝ ਵਾਹਿਗੁਰੂ ਆ, ਪਰ ਇੰਨਾ ਹੰਕਾਰ ਚੰਗਾ ਨਹੀਂ ਹੁੰਦਾ ਜਿੰਨਾ ਤੂੰ ਕਰਦੀ ਆ।
ਮੈਂ ਕਾਹਦਾ ਹੰਕਾਰ ਕਰਨਾ ਵਾ? ਜਦੋਂ ਉੱਥੇ ਐਡਾ ਬਿੱਲ ਆਇਆ ਨਾ, ਮੇਰੇ ਦਿਲ ਨੂੰ ਹੌਲ ਪੈਂਦੇ ਸੀ। ਉੱਥੇ ਜਿੱਦਾਂ ਖਾਈ ਜਾਂਦੇ ਸੀ ਭੈਣ ਭਰਾ, ਜਿੱਦਾਂ ਕੋਈ ਚੀਜ਼ ਖਾਧੀ ਨਹੀਂ ਸੀ, ਤਾਂ ਅੱਜ ਮੈਨੂੰ ਦਸ ਰੁਪਈਆਂ ਦੀ ਸਬਜ਼ੀ ਤੋਂ ਸੁਣਾਉਣ ਗਈ ਆ।
ਨਾਲੇ ਗੱਲ ਮੇਰੀ ਇੱਕ ਹੋਰ ਸੁਣ ਲਾ, ਮੈਨੂੰ ਗੱਲ ਕਰਨ ਤੋਂ ਨਾ ਪਹਿਲਾਂ ਸੌ ਵਾਰੀ ਸੋਚਿਆ ਕਰ।
ਹੱਦ ਹੋ ਗਈ ਇਹਦੇ ਵਾਲੀ। ਉਹ ਗੱਲ ਹੋਈ ਨਾ ਜਿੱਤੋਂ ਡਰਦੇ ਹਾਂ ਵੀ ਇਹਨੇ ਸੁਣਾ ਹੀ ਦਿੱਤਾ ਵਾ। ਜੇ ਇੱਥੇ ਪਿੰਦਰ ਹੁੰਦੇ ਉਹ ਸੁਣ ਲੈਂਦੇ ਨਾ ਤੇ ਉਹਨਾਂ ਨੇ ਮੇਰੀ ਬੇਇੱਜ਼ਤੀ ਵਾਧੂ ਦੀ ਕਰਨੀ ਸੀ। ਗਈ ਤੇ ਮੈਂ ਇਹਨਾਂ ਦੇ ਕਹਿਣ ਤੇ ਹਾਂ, ਮੈਨੂੰ ਕੀ ਲੋੜ ਸੀ ਉੱਦਾਂ ਜਾਣ ਦੀ?
ਮੇਰੀ ਸੁਣੋ ਗੱਲ, ਤੁਹਾਨੂੰ ਕੀ ਲੋੜ ਸੀ ਉਹਨੂੰ ਨਾਲ ਖੜਨ ਦੀ? ਅਗਲੀ ਨੇ ਨਾਲੇ ਖਾਦਾ ਤੇ ਨਾਲੇ ਸੌ ਸੌ ਗੱਲਾਂ ਸੁਣਾਉਣ ਦੀ, ਨਾਲੇ ਮੈਨੂੰ ਕਹਿਣ ਡਈ ਸੀ ਵੀ ਇਹ ਤਰਲੇ ਮਾਰਦੇ ਤੇ ਤਾਂ ਮੈਂ ਗਈ ਹਾਂ।
ਮੇਰੀ ਗੱਲ ਸੁਣ, ਮੈਨੂੰ ਇੰਨੀਆਂ ਸੁਣਾਉਣ ਡਿਆ ਵੀ ਆਣ ਕੇ ਉਦੋਂ ਆਪਣੀ ਭੈਣ ਨੂੰ ਸਮਝਾਉਣਾ ਸੀ ਨਾ, ਉਹ ਵੀ ਆਂਦੀ ਦੀਦੀ ਨੂੰ ਨਾਲ ਹੀ ਖੜਨਾ, ਦੀਦੀ ਨੂੰ ਨਾਲ ਹੀ ਖੜਨਾ। ਮੈਂ ਤੇ ਆਲਾ ਮਟਾਲਾ ਕੀਤਾ ਸੀ, ਪਰ ਫਿਰ ਮੈਂ ਹੁਣ ਜੇ ਬਾਰ-ਬਾਰ ਕਹਿਣ ਡਈ ਆ ਸਾਂਢੂ ਸਾਹਮਣੇ ਤੇ ਅਗਲੇ ਦੇ ਮਨ 'ਚ ਵੀ ਵਿਚਾਰ ਆਉਣਾ ਵੀ ਕੀ ਗੱਲ ਆ, ਮੈਂ ਆਪਣੇ ਭਰਾ ਤੇ ਦੂਜੇ ਭਰਜਾਈ ਨੂੰ ਨਹੀਂ ਕਹਿੰਦਾ ਹੈਗਾ ਨਾਲ ਖੜਨ ਵਾਸਤੇ, ਤੇ ਚੰਗੇ ਲੱਗੀ ਤਾਂ ਇਦਾਂ। ਤਦ ਕਰਕੇ ਫਿਰ ਮੈਂ ਮੰਮੀ ਨੂੰ ਕਹਿ ਤਾ ਸੀ ਵੀ ਚਲੋ ਪਿੰਦਰ ਨੂੰ ਤੇ ਰਹਿਣ ਦਿੰਦੇ ਆ ਤੇ ਭਾਬੀ ਨੂੰ ਤੇ ਨਾਲ ਲੈ ਜਾਈਏ।
ਤੁਸੀਂ ਮੰਮੀ ਨੂੰ ਕਹਿਣ ਚਲ ਗਏ ਸੀ ਤੇ ਮੈਨੂੰ ਦੱਸ ਦੇ, ਮੈਂ ਆਪੇ ਗੱਲ ਕਰ ਲੈਂਦੀ। ਉਹਨੂੰ ਮੈਂ ਸਮਝਾਇਆ ਵੀ ਸੀ, ਪਰ ਉਹ ਵੀ ਏਡੀ ਢੀਠ ਸੀ ਵੀ ਉਹਨੂੰ ਨਾਲ ਹੀ ਖੜਦੀ ਸੀ।
ਉਹ ਚੱਲ ਠੀਕ ਹੈ, ਮੈਂ ਤੇਰੀ ਗੱਲ ਹੋਇਆ ਕਿ ਹੁਣ ਕੀ ਹੋ ਗਿਆ ਵਾ, ਇਹਦਾ ਪਾਣੀ ਕਿਹੜਾ ਆਖਰ ਲੰਘ ਗਿਆ ਵਾ, ਜੇ ਚੱਲ ਗਈ ਤੇ ਚੱਲ ਗਈ। ਤੂੰ ਤੇ ਐਵੇਂ ਉਹ ਗੱਲ ਡਈ ਆ, ਅੱਗ ਬਾਲੇ ਮਾਰਨ ਡਈ ਆ, ਬਿਨਾਂ ਮਤਲਬ ਲੜਾਈ ਲੈਣ ਵਾਲਾ ਕੰਮ। ਹੁਣ ਕਸੂਰ ਇਹ ਚ ਮੇਰਾ ਥੋੜਾ, ਤੇਰੀ ਭੈਣ ਤੇ ਤੈਨੂੰ ਪਤਾ ਹੋਵੇ, ਮੈਂ ਇਹਦੇ ਵਿੱਚ ਲੱਕੋਂ ਫਾਹੇ ਵਾਲਾ ਵਾਂ, ਨਾ ਉਧਰ ਤੇ ਨਾ ਉਧਰ ਜੋਗਾ।
ਤੇ ਮੇਰੇ ਨਾਲ ਗੱਲ ਨਹੀਂ ਸੀ ਤੁਸੀਂ ਕਰ ਸਕਦੇ, ਮੈਂ ਕਿਤੇ ਬਾਹਰ ਚਲ ਗਈ ਹਾਂ।
ਉਹ ਯਾਰ ਗੱਲ ਟਾਈਮ ਹੀ ਨਹੀਂ ਮਿਲਿਆ ਗਈ ਨਹੀਂ ਗੱਲ ਕਰਨ ਦਾ। ਚਾਹੇ ਤੇ ਦੱਸ ਨਾ ਟਾਈਮ ਕਿੰਨਾ ਖੁੱਲਾ, ਹੁਣ ਕਿਹੜੇ ਵੇਲੇ ਮੇਰੇ ਘਰ ਪ੍ਰਾਹੁਣੇ ਸੀ, ਕਦੀ ਇੱਧਰ ਲਾਗੇ ਬਿਆ, ਕਦੀ ਇੱਧਰ, ਤੇ ਕੋਈ ਮੌਕਾ ਮਿਲਦਾ ਤੇ ਗੱਲ ਕਰਦੇ, ਤੇ ਸਬੱਬੀ ਨਾਲ ਉਹਦਾ ਜਾਣਾ ਨਾਲ ਬਣ- ਬਣਦਾ ਹੀ ਚੱਲ ਗਈ ਉਹ।
ਤੁਸੀਂ ਤੇ ਬੜੇ ਭੋਲੇ ਮੂੰਹ ਨਾਲ ਕਹਿਤਾ, ਨਾਲੇ ਤੁਸੀਂ ਉਹਨਾਂ ਦੇ ਸਾਰੇ ਟੱਬਰ ਦਾ ਠੇਕਾ ਲਿਆ ਸੀ ਵੀ ਉਹਨਾਂ ਨੂੰ ਖਵਾਉਣਾ ਤੇ ਸੱਦਿਆ ਸੀ।
ਮੈਂ ਹੁਣ ਇਹਦੇ ਵਿੱਚ ਕੀ ਕਰਦਾ, ਉਹਦਾ ਭਰਾ ਆ ਗਿਆ ਸੀ ਤੇ ਨਾਲ ਅਗਮ ਹੀ, ਸਗੋਂ ਚੰਗਾ ਅਗਮ ਹੀ ਮਿਲ ਪਿਆ, ਕਿੰਨਾ ਖੁਸ਼ ਸੀ ਅਗਮ ਉੱਥੇ। ਤੈਨੂੰ ਪਤਾ ਜੇ ਝੂਲੇ ਤੇ ਲੈਣ ਡਿਆ ਹੁੰਦੇ ਤੇ ਕਿੰਨਾ ਖੁਸ਼ ਸੀ ਅਗਮ, ਮੈਨੂੰ ਤਾਂ ਬਹੁਤ ਪਿਆਰਾ ਲੱਗਣ ਡਿਆ ਸੀ। ਤੇ ਨਾਲੇ ਜਿਹੜਾ ਉਹਨਾਂ ਦੇ ਕਰਮਾਂ 'ਚ ਸੀ ਉਹਨਾਂ ਦਾਣਾ ਪਾਣੀ ਉਹ ਚੋਗ ਲਿਆ, ਤੇ ਹੁਣ ਉਹਨੂੰ ਕੀ ਕਹਿੰਦਾ ਮੈਂ ਵੀ ਤੂੰ ਚੱਲ ਜਾ, ਅਗਮ ਨੂੰ ਉੱਥੇ ਰੱਖ ਲੈਂਦੇ ਜਾਂ ਕਿਸੇ ਨੂੰ ਏਦਾਂ ਚੰਗੇ ਲੱਗਦੇ ਆ। ਉਹ ਵੀ ਵਿਚਾਰੇ ਆ ਗਏ ਰਲਦੇ ਹੱਥ, ਜਿੱਥੇ ਦੂਜਿਆਂ ਨੇ ਖਾਧਾ ਉਹਨਾਂ ਵੀ ਮਾਸਾ ਖਾ ਲਿਆ, ਵਿੱਚ ਕਿਹੜੀ ਆਖਰ ਆ ਗਈ ਆ।
ਬੜੇ ਸ਼ਹਿਨਸ਼ਾਹ ਬਣਦੇ ਫਿਰਦੇ ਹੋ।
ਉਹ ਸ਼ਹਿਨਸ਼ਾਹ ਬਣਨ ਦੀ ਗੱਲ ਨਹੀਂ ਹੈਗੀ, ਚਾਹੇ ਤੂੰ ਮੇਰਾ ਕਸੂਰ ਤਦ ਕੱਢੇ ਵੀ ਮੈਂ ਸਪੈਸ਼ਲ ਉਹਨਾਂ ਨੂੰ ਸੱਦਣ ਗਿਆ ਵਾਂ, ਏਦਾਂ ਚੰਗੇ ਲੱਗੀਦਾ ਵਾ ਵੀ ਅਗਲੇ ਨੂੰ ਪਤਾ ਵੀ ਲੱਗਣ ਡਿਆ ਵੀ ਅੱਗੇ ਗੈਸਟ ਆਏ ਆ ਤੇ ਮੈਂ ਉਹਨੂੰ ਬਾਹਰੋਂ ਬਾਹਰੋਂ ਸਤਿ ਸ਼੍ਰੀ ਅਕਾਲ ਤੇ ਮੋੜ ਦਿੰਦਾ, ਏਦਾਂ ਨਹੀਂ ਚੰਗੇ ਲੱਗੀਦਾ ਹੈਗਾ। ਤੇ ਨਾਲੇ ਬੱਚੇ ਨਾਲ ਵਿਤਕਰਾ ਕਾਹਦਾ, ਨਾਲ ਆਪਣਾ ਅਗਮ ਹੀ ਕਿੰਨਾ ਵਧੀਆ ਲੱਗਣ ਡਿਆ ਸੀ ਹਨਾ।
ਅਗਮ ਅਗਮ ਹੀ ਕਰਿਆ ਕਰੋ, ਇਹਨਾਂ ਦਾ ਸੋਚਿਓ, ਆਪਣਾ ਨਾ ਸੋਚਿਓ। ਜੇ ਕਿਤੇ ਇੱਥੇ ਆ ਜਾਂਦੀ ਨਾ ਭੋਲੀ ਤੇ ਤੁਹਾਨੂੰ ਇਹਨਾਂ ਵੇਚ ਕੇ ਖਾ ਜਾਣਾ ਸੀ।
ਚੁੱਪ ਕਰ ਜਾ, ਮੈਨੂੰ ਇਹ ਦੱਸ ਵੀ ਤੁਹਾਡੀ ਲੜਾਈ ਹੋਈ ਕਿਹੜੀ ਗੱਲ ਦੀ ਆ?
ਤੁਹਾਨੂੰ ਮੇਰੀ ਗੱਲ ਦਾ ਅਸਰ ਹੋਣ ਡਿਆ ਕਿ ਨਹੀਂ? ਉਹਦੀ ਗੱਲ ਦਾ ਲੱਗਦਾ ਜ਼ਿਆਦਾ ਅਸਰ ਹੋਣ ਡਿਆ, ਜਿਹੜੀ ਮਰਜ਼ੀ ਗੱਲ ਹੋਈ ਹੋਏ। ਨਾਲੇ ਅਗਲੀ ਕਹਿਣ ਡਈ ਸੀ ਜਿੰਨੇ ਪੈਸੇ ਬਣੇ ਆ ਤੇ ਮੇਰੇ ਕੋਲ ਲੈ ਲਓ, ਮੈਂ ਵੀ ਅੱਗੋਂ ਕਹਿਤਾ ਮੈਂ ਦੇ ਦੇ ਐਡੀ ਆਕੜ ਵਾਲੀਆਂ ਤੇ।
ਤੇ ਮਿਲ ਗਏ, ਲੈ ਆਈ ਆ?
ਲੈ ਆਵਾਂਗੀ।
ਕੋਈ ਹਾਲ ਨਹੀਂ ਇਹਨਾਂ ਦਾ ਵੀ। ਇਹ ਗੱਲ ਦੱਸ ਕੇ ਨਹੀਂ ਗਈ ਕਿ ਲੜਾਈ ਕਿਹੜੀ ਗੱਲ ਦੀ ਹੋਈ ਆ, ਤੂੰ ਤੂੰ ਮੈਂ ਮੈਂ ਕਾਤੋਂ, ਤੇ ਐਵੇਂ ਲਾਲ ਪੀਲੀ ਹੋ ਗਏ ਤੇ ਦਸ ਮਿੰਟ ਭੰਨ ਕੇ ਤੇ ਚੱਲ ਗਈ ਰੌਲਾ ਪਾ ਪਾ ਕੇ।
ਭਾਂਡੇ ਵੀ ਵਿੱਚੇ ਛੱਡ ਕੇ ਤੇ ਗਾਂਹ ਗਈ ਆ। ਲਿਆ ਇਹਨਾਂ ਨੂੰ ਧੋ ਕੇ ਤੇ ਮੰਮੀ ਨੂੰ ਰੋਟੀ ਫੜਾ ਕੇ ਆਵਾਂ। ਜੇ ਕਿਤੇ ਮੰਮੀ ਨੇ ਖਾ ਲਈ ਹੁੰਦੀ ਤੇ ਇਹਦਾ ਤੇ ਪਤਾ ਨਹੀਂ ਸੀ ਲੱਗਣਾ। ਇਹਨੇ ਤੇ ਗਿੱਜੀ ਗਿੱਜੀ ਨੇ ਗਾਂਹ ਵੀ ਇਦਾਂ ਹੀ ਕਰਿਆ ਕਰਨਾ ਸੀ ਵੀ ਇਹਨਾਂ ਨੂੰ ਕਿਹੜਾ ਕੁਝ ਪਤਾ ਲੱਗਦਾ, ਤੇ ਮੈਂ ਪਾ ਕੇ ਤੇ ਲੈ ਜੰਨੀ ਆ। ਨਾਲੇ ਇਹਨੇ ਨਾਲ ਹੁਣ ਇਹਨੂੰ ਪਤਾ ਤੇ ਹੋਊਗਾ ਵੀ ਇਹਨਾਂ ਨੂੰ ਪਤਾ ਵਾ।
ਤੁਸੀਂ ਕਿੱਧਰੋਂ ਆਏ ਹੋ? ਮੀਂਹ 'ਚ ਭਿੱਜਦੇ ਫਿਰਨ ਦੇ ਹੋ ਤੇ ਗੱਡੀ ਲੈ ਜਾਣੀ ਸੀ।
ਉਹ ਮੀਂਹ 'ਚ ਕੀ ਭਿੱਜਣਾ ਵਾ, ਮੈਂ ਕਿਹਾ ਚੱਲ ਬੱਦਲ ਵਾਵਾ ਹੋਇਆ, ਮੌਸਮ ਠੰਡਾ ਜਿਹਾ, ਤੇ ਅੱਡੇ ਤੋਂ ਹੋ ਕੇ ਆਉਣਾ ਵਾ, ਸਮਾਨ ਜਿਹਾ ਲਿਆਉਣਾ ਥੋੜਾ ਜਿਹਾ। ਤੇ ਜੇ ਮੈਨੂੰ ਪਤਾ ਹੁੰਦਾ ਵੀ ਮੀਂਹ ਆ ਜਾਣਾ ਤੇ ਫਿਰ ਤੇ ਗੱਡੀ ਲੈ ਹੀ ਜਾਂਦਾ। ਤੇ ਨਾਲੇ ਚੰਗਾ ਵਾ, ਇੰਨੀ ਗਰਮੀ ਇਸੇ ਭੱਜਣਾ ਮਸਾ ਗਿੱਲੇ ਦੇ ਹੋ ਗਏ, ਗਰਮੀ 'ਚ ਬੁਰਾ ਹਾਲ ਸੀ।
ਆਹੋ, ਤੁਹਾਨੂੰ ਕਾਹਦਾ ਕੱਪੜੇ ਤੇ ਮੇਰੇ ਵਾਸਤੇ ਉਹ ਧੋਣ ਵਾਲੇ ਘਰ ਆਏ ਨਾ।
ਉਹ ਚੱਲ ਕੋਈ ਗੱਲ ਨਹੀਂ, ਕੱਪੜੇ ਜਿੱਥੇ ਦੂਜੇ ਧੁੱਪਣੇ ਆ ਵੀ ਧੁੱਪ ਜਾਣੇ ਆ। ਤੇ ਸ਼ੁਕਰ ਮਨਾ ਵੀ ਇੰਨੀ ਗਰਮੀ ਪੈਣ ਡਈ ਸੀ, ਬਜ਼ੁਰਗਾਂ ਦਾ ਨਿਆਣਿਆਂ ਦਾ ਸਾਰਿਆਂ ਦਾ ਬੁਰਾ ਹਾਲ ਸੀ, ਤੇ ਮਸਾ ਮੌਸਮ ਵੇ ਠੰਡਾ ਆ, ਕਿੱਡਾ ਹਿਸਾਬ ਮੌਸਮ ਆ।
ਤੇ ਜੇ ਲਵ ਮੈਂ ਵੀ ਮੰਜਾ ਡਾਹ ਕੇ ਨਾ ਇੱਥੇ ਬੈਠੀ ਆ ਵੀ ਸਾਰੇ ਦਿਹਾੜੀ ਏਸੀ 'ਚ ਰਹੀਦਾ ਤੇ ਇੱਥੇ ਵਾਹਵਾ ਫਰੈਸ਼ ਹਵਾ ਆਉਂਦੀ ਆ ਠੰਡੀ।
ਆਹੋ, ਨਾਲੇ ਇਹ ਆ ਵੀ ਬਾਹਰ ਦੀ ਹਵਾ ਵੀ ਖਾਣੀ ਚਾਹੀਦੀ ਆ, ਚੌਵੀ ਘੰਟੇ ਅੰਦਰ ਹੀ ਵੜੇ ਰਹੀਏ ਉਹ ਵੀ ਨਹੀਂ ਸਹੀ ਹੁੰਦਾ ਹੈਗਾ।
ਹਾਂਜੀ, ਉਹ ਤਾਂ ਗੱਲ ਤੁਹਾਡੀ ਸਹੀ ਆ। ਤੇ ਇੱਕ ਗੱਲ ਮੰਨੋ ਹਾਂ ਮੇਰੀ, ਤੇ ਰੈਸਟੋਰੈਂਟ ਨਾ ਚੱਲੀਏ, ਕੋਈ ਖਾ ਪੀ ਆਈਏ।
ਹਾਂਜੀ ਦੱਸੋ। ਉਹ ਬਸ ਠੀਕ ਆ ਤੇਰੇ, ਜੇ ਬੈਠੇ ਆ ਘੜੀ ਘਰ ਅੱਜ ਵਿਹਲੇ ਆ ਤੇ ਤੂੰ ਉਸੇ ਰੈਸਟੋਰੈਂਟ ਚਲੀਏ। ਰੈਸਟੋਰੈਂਟ ਨਹੀਂ ਜਾਣਾ, ਘਰੇ ਬ੍ਰੈਡ ਪਏ ਆ ਉਹ ਕੱਢਾਂ ਜਾਂ ਪਕੌੜੇ ਪਕਾੜੇ ਨਾਲ ਕੱਢ ਲਾ।
ਤੇ ਘਰੇ ਜੇ ਮੈਂ ਕੱਢੇ ਪਕੌੜੇ ਤੇ ਫੇਰ ਗਰਮੀ 'ਚ ਰਿਹਾ ਉਹ ਹਾਲ, ਤੇ ਫਾਇਦਾ ਕੀ ਆ? ਨਹੀਂ ਜਾਣਾ ਤੂੰ ਓਦਾਂ ਕਹੋ ਨਹੀਂ ਜਾਣਾ।
ਅੱਜ ਕਿੰਨੀ ਕੁ ਯਾਰ ਗਰਮੀ ਆ, ਅੱਜ ਤੇ ਮੌਸਮ ਵਧੀਆ ਵਾ, ਅੱਜ ਤੇ ਵੈਸੇ ਬਣਦਾ ਸੀ, ਤੇ ਬਾਹਰ ਬੁਰਨੀਓ ਮੈਂ ਜਾਣਾ ਹੈਗਾ, ਮੈਂ ਤੈਨੂੰ ਕਹਦਾ।
ਚਲੋ ਉਹ ਗੱਲ ਤੁਸੀਂ ਛੱਡੋ, ਤੇ ਗੱਲ ਕੀਤੀ ਹੈ ਗੱਲ ਪਿੰਦਰ ਭਾਜੀ ਨਾਲ?
ਹੂੰ ਪਿੰਦਰ ਨਾ ਜੇ ਮੈਂ ਕੀਤੀ ਨਹੀਂ ਹੈਗੀ, ਪਹਿਲਾਂ ਮੈਂ ਕਰਨ ਲੱਗਾ ਕੱਲ ਸ਼ਾਮੀ, ਤੇ ਫਿਰ ਮੈਨੂੰ ਉਹਨਾਂ ਦਾ ਮੂਡ ਥੋੜਾ ਸਰੀਰ ਜੀ ਲੱਗਾ, ਮੈਂ ਇਹਨੇ ਸੜਿਆ ਪੈਣਾ ਰਹਿਣ ਹੀ ਦਿੰਦੇ ਆ। ਤੇ ਹੁਣ ਮੈਨੂੰ ਲੱਗਦਾ ਕਿਤੇ ਬਾਹਰ ਹੀ ਆਉਂਦਾ ਤੇ ਫਿਰ ਮੈਂ ਕਰਦਾ ਵਾਂ।
ਕਰਿਓ ਕਿਉਂ, ਮੰਮੀ ਉਹਨਾਂ ਦਾ ਫੋਨ ਆਇਆ ਵਾ ਤੇ ਉਹਨਾਂ ਤਰੀਕ ਪੱਕੀ ਕਰਤੀ ਆ ਤੇ ਵੀਰ ਜੀ ਨੇ ਹੁਣ ਬਾਹਰ ਫਿਰ ਜਾਣਾ ਵਾ। ਤੇ
ਕੋਈ ਗੱਲ ਨਹੀਂ, ਉਹਨਾਂ ਨੂੰ ਕਹੋ ਕਿ ਪ੍ਰਕਾਰ ਦੀ ਟੈਨਸ਼ਨ ਨਾ ਲਓ, ਜਿਹੜੀ ਸਾਨੂੰ ਜ਼ਿੰਮੇਵਾਰੀ ਦਿੱਤੀ ਆ ਨਾ ਉਹ ਅਸੀਂ ਪੁੱਜਾਂਗੇ। ਤੁਸੀਂ ਆਪਣਾ ਉਹਨਾਂ ਨੂੰ ਕਹਿਣਾ ਬਾਕੀ ਸਰਕਲ ਕਰਕੇ ਰੱਖੋ। ਤੇ ਨਾਲੇ ਮਾਂ ਦੇ ਵਿਚਾਰੇ ਦਾ ਬਾਹਰ ਦਾ ਕੰਮ ਬਣਿਆ ਵਾ ਤੇ ਅੜਚਨ ਨਹੀਂ ਕੋਈ ਆਉਣੀ ਚਾਹੀਦੀ, ਸਗੋਂ ਪਹਿਲਾਂ ਦੋ ਚਾਰ ਦਿਨ ਆਪਣਾ ਸਾਰਾ ਇੰਤਜ਼ਾਮ ਕਰਕੇ ਰੱਖ ਲੈਣਾ।
ਆ ਤੇ ਇਹੋ ਪੱਜ ਨਾਲੇ ਇਹਨਾਂ ਕੋ ਪੈਸੇ ਨਿਕਲ ਜਾਣਗੇ। ਜ਼ਰੂਰ ਅਸੀਂ ਆਪਣੇ ਕਢਾ ਕੇ ਦੇਣੇ ਆ ਪੈਸੇ, ਤੇ ਚਲੋ ਹੈਗੇ ਆ ਬੈਂਕ 'ਚ। ਮੈਂ ਤਾਂ ਕਹਿਣ ਡਈ ਹਾਂ ਵੀ ਇਹੋ ਪੱਜ ਨਾਲ ਨਾ ਪੈਸੇ ਨਿਕਲ ਜਾਣਗੇ। ਉਦਾਂ ਨਾ ਵੀਹ ਸਵਾਲ ਕਰਨੇ ਆ ਵੀ ਤੁਸੀਂ ਕੀ ਕਰਨੇ ਆ। ਇਹ ਨਾ ਉਦਾਂ ਮੈਨੂੰ ਇਹਨਾਂ ਦੀ ਗੱਲ ਚੰਗੀ ਜੀ ਨਹੀਂ ਲੱਗਦੀ। ਬੰਦਾ ਪੁੱਛੇ ਸਾਡੇ ਪੈਸੇ ਜਿੱਥੇ ਮਰਜ਼ੀ ਵਰਤੀਏ।
ਆਹੋ, ਗੱਲ ਤੇ ਤੇਰੀ ਵੈਸੇ ਬਿਲਕੁਲ ਠੀਕ ਆ ਵੀ ਇਹਨਾਂ ਦਾ ਕੀ ਮਤਲਬ ਇੰਨੀਆਂ ਕਾਨੂੰਨਾਂ ਲੈਣ ਦਾ। ਅਸੀਂ ਕਦੀ ਪੁੱਛਿਆ ਵਾ ਕਿ ਤੁਹਾਡੇ ਕੋ ਕੀ ਆ, ਭਾਬੀ ਕੋ ਕੀ ਆ, ਪਿੰਦਰ ਕੋ ਕੀ ਆ? ਪਰ ਇਹਨਾਂ ਨੇ ਮੈਨੂੰ ਪਤਾ ਵਾ ਨਾ ਸਾਡੇ ਨਜ਼ਰ ਰੱਖਣੀ ਹੁੰਦੀ ਆ ਕੀ ਆ ਤੇ ਕੀ ਨਹੀਂ। ਸਗੋਂ ਵਧੀਆ ਵਾ, ਮੈਂ ਤਾਂ ਨਾ ਵੀ ਇਸੇ ਪੱਜ ਨਾਲ ਜਿਹੜੇ ਆ ਸਾਡੇ ਪੈਸੇ ਆਪਾਂ ਲੈ ਲਾਂਗੇ।
ਨਾਲੇ ਹਜੇ ਕੁਝ ਦੇਣਾ ਹੈ ਵੀ ਆ, ਇਹ ਨਾ ਹੋਏ ਬਾਅਦ ਚ ਪੈਰ ਤੇ ਜਵਾਬ ਦੇ ਦੇ। ਤੇ ਹੁਣ ਦੱਸੋ ਪਹਿਲਾਂ।
ਐਵੇਂ ਜਵਾਬ ਦੇ ਦੇਣਗੇ? ਪੈਸੇ ਸਾਡੇ ਆ ਤੇ ਜਵਾਬ ਕਿੱਦਾਂ ਦੇ ਦੇਣਗੇ ਹੈਗੇ? ਰਗਾਂ 'ਚ ਗੂਠਾ ਨਾ ਦਿੱਤਾ ਜਾਊਗਾ। ਨਾਲੇ ਵੀਹ ਜਣੇ ਹੋਰ ਪੈਲੀ ਮੰਗਣ ਡੇ ਆ, ਮੈਂ ਤਾਂ ਸਗੋਂ ਲਿਹਾਜ਼ ਕੀਤਾ ਵੀ ਚੱਲ ਇਹ ਵੀ ਚਾਰ ਪੈਸੇ ਕਮਾ ਲੇਗਾ।
ਲਵ, ਮੇਰੀ ਗੱਲ ਇੱਕ ਮੰਨੋਗੇ ਨਾ ਤੇ ਮੈਂ ਤੁਹਾਨੂੰ ਸਲਾਹ ਦਾਂ, ਜਿਹੜੀ ਪੈਲੀ ਹੈ ਨਾ ਠੇਕੇ ਤੇ, ਇਹ ਹੁਣ ਹੋਰ ਕਿਸ ਨੂੰ ਦਓ।
ਹੂੰ ਇਰਾਦਾ ਤੇ ਮੇਰਾ ਵੀ ਕਦੇ ਕਦੇ ਕਰਦਾ ਵੀ ਪੈਲੀ ਬਾਹਰ ਦੇ ਦਾਂ, ਤੇ ਲੋਕੀ ਸਗੋਂ ਠੇਕਾ ਵੀ ਵੱਧ ਭਰਦੇ ਆ। ਪਰ ਫੇਰ ਮੈਂ ਕਹਿੰਦਾ ਵੀ ਪਿੰਦਰ ਨੇ ਫੇਰ ਗੱਲਾਂ ਕਰਨੀਆਂ ਵਾ ਵੀ ਵੇ ਇਹਨੇ ਪੈਲੀ ਬਾਹਰ ਦੇ ਦਿੱਤੀ ਆ, ਤੇ ਨਾਲੇ ਮੰਮੀ ਡੈਡੀ ਨੇ ਵੀ ਇਹ ਗੱਲ ਦਾ ਗੁੱਸਾ ਮਨਾਉਣਾ ਵਾ ਵੀ ਪਿੰਦਰ ਕਿਹੜਾ ਨਾ ਕਰਦਾ ਸੀ ਤੇ ਜਾਂ ਉਹ ਕਿਹੜਾ ਤੈਨੂੰ ਠੇਕਾ ਨਹੀਂ ਦਿੰਦਾ। ਤੇ ਮੈਂ ਨਾ ਸਗੋਂ ਇਹ ਕਿ ਗੱਲੋਂ ਭੱਜੇ ਨਾ ਤੇ ਫੇਰ ਸਾਨੂੰ ਕਿਸੇ ਗੱਲ ਦੀ ਜਵਾਬਦਾਰੀ ਨਾ ਦੇਣੀ ਪਏ, ਤੇ ਨਾ ਹੀ ਮੁੜ ਕੇ ਕੋਈ ਆਂਢੀ ਗੁਆਂਢੀ ਵੀ ਨਹੀਂ ਗੱਲ ਕਰਦਾ ਵੀ ਇਹਨੇ ਮਾੜੀ ਕੀਤੀ ਆ। ਤੇ ਜੇ ਇਦਾਂ ਆਪਾਂ ਕਰੀਏ ਨਾ ਤੇ ਫਿਰ ਉਹ ਗੱਲ ਚੰਗੀ ਜਿਹੀ ਨਹੀਂ ਲੱਗਦੀ, ਅਜੇ ਸਾਨੂੰ ਇਹ ਟਾਈਮ ਕੱਢਣਾ ਪੈਣਾ ਵਾ।
ਅਸੀਂ ਕੀ ਲੈਣਾ ਇਹਨਾਂ ਕੋ, ਲੋਕ ਤਾਂ ਆਪਣਾ ਫਾਇਦਾ ਵੇਂਦੇ ਆ।
ਉਹ ਚੱਲ ਗੁਰਲੀਨ, ਗੱਲ ਤੇ ਤੇਰੀ ਠੀਕ ਆ, ਚੁੱਪ ਕੀਤੀ ਰਹਿ, ਗਾਂਹ ਵੇਹਨੇ ਆ ਕੀ ਬਣਦਾ ਵਾ।
ਲਵ ਆ ਗਈ ਆ ਪਿੰਦਰ ਭਾਜੀ, ਤੇ ਕਰੋ ਤੁਸੀਂ ਇਹਨਾਂ ਨਾਲ ਗੱਲ।
ਤੂੰ ਏਦਾਂ ਕਰ, ਤੂੰ ਚੱਲ ਅੰਦਰ, ਤੂੰ ਨੀ ਕਿਸੇ ਗੱਲ ਚ ਕੂਣਾ ਹੈਗਾ, ਤੇ ਮੈਂ ਇਹਦੇ ਨਾਲ ਕਰਦਾ ਵਾਂ ਗੱਲ ਵੀ ਸੱਜਣਾ ਇੱਧਰ ਠੇਕਾ ਮੇਰਾ ਸੁੱਟ, ਮੈਨੂੰ ਜ਼ਰੂਰਤ ਆ।
ਚਲੋ ਠੀਕ ਹੈ।
ਹਾਂ, ਉਹ ਚਾਹ ਚੂ ਬਣਾ ਜਾ ਕੇ ਕੱਪ, ਮੌਸਮ ਠੰਡਾ ਵਾ ਤੇ ਗਿੱਲੇ ਹੋਏ ਆ ਹੁਣ।